ਘਰਾਂ ਦੇ ਬੂਹੇ ਮਾਵਾਂ ਨਾਲ ਹੀ ਖੁੱਲ੍ਹਦੇ ਨੇ, ਜਿਨ੍ਹਾਂ ਬੱਚਿਆਂ ਦੀ ਮਾਂ ਨਹੀਂ, ਉਹ ਸੜਕਾਂ 'ਤੇ ਹੀ ਰੁਲਦੇ ਨੇ। ਮਾਂ ਆਪਣੇ ਜਿਗਰ ਦੇ ਟੋਟਿਆਂ ਲਈ ਹਰ ਮੁਸੀਬਤ ਨਾਲ ਲੜਦੀ ਐ। ਦੁੱਖ ਸੁੱਖ ਵਿੱਚ ਦੁੱਖ ਸੁੱਖ ਵਿੱਚ ਸਭ ਤੋਂ ਅੱਗੇ ਹੋ ਕੇ ਮਾਂ ਹੀ ਖੜ੍ਹਦੀ ਐ। ਮਾਂ ਦੀ ਪਕਾਈ ਰੋਟੀ ਸਭ ਨੂੰ ਨਸੀਬ ਹੋਵੇ, ਹਰੇਕ ਮਾਂ ਦੀ ਉਮਰ ਲੰਬੀ ਕਰੀਂ ਰੱਬਾ, ਕੋਈ ਵਾਲ ਮਾਂ ਬਿਨਾਂ ਨਾ ਰੋਵੇ, ਕੋਈ ਵਾਲ ਮਾਂ ਬਿਨਾਂ ਨਾ ਰੋਵੇ।